ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਮੈਂ ਅੱਜ ਤੁਹਾਨੂੰ ਬਹੁਤ ਹੀ ਪਿਆਰਾ ਲੋਕ ਗੀਤ ਸੁਣਾਵਾਂਗੀ, ਜੋ ਕਿ ਮੇਰੇ ਅੰਕਲ ਜੀ ਗੁਰਦੀਪ ਦਾਨੀ, ਪਿੰਡ ਫੁੱਲੋ ਮਿੱਠੀ ਜੀ ਨੇ ਲਿਖ ਕੇ ਮੈਨੂੰ ਭੇਜਿਆ ਸੀ। ਗੀਤ ਦਾ ਨਾਮ ਹੈ ਨੀ ਮੈਂ ਪੇਟੀ ਉਹਲੇ ਸੱਸ ਖੜਕਾਈ ਰਾਤ ਨੂੰ। ਉਮੀਦ ਕਰਦੀ ਹਾਂ ਕਿ ਇਹ ਗੀਤ ਤੁਹਾਨੂੰ ਬਹੁਤ ਪਸੰਦ ਆਵੇਗਾ। ਸੋ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ।
ਸ਼ਾਵਾ ਅੱਖ ਚੱਬ ਕੇ, ਓਏ ਹੋਏ ਅੱਖ ਚੱਬ ਕੇ, ਅੱਕ ਚੱਬਣਾ ਹੀ ਪਿਆ ਸੱਚੀ ਮੈਨੂੰ ਰਾਤ ਨੂੰ। ਵੇ ਮੈਂ ਪੇਟੀ ਉਹਲੇ ਸੱਸ ਖੜਕਾਈ ਰਾਤ ਨੂੰ, ਵੇ ਮੈਂ ਪੇਟੀ ਉਹਲੇ ਸੱਸ ਖੜਕਾਈ ਰਾਤ ਨੂੰ, ਵੇ ਮੈਂ ਹੱਸ ਹੱਸ ਸੱਸ ਖੜਕਾਈ ਰਾਤ ਨੂੰ। ਕਿਹਦੇ ਕਿਹਦੇ ਕੋਲ ਉਹਨੇ ਮੈਨੂੰ ਨਹੀਂ ਸੀ ਭੰਡਿਆ, ਕੱਲਾ ਕੱਲਾ ਅੰਗ ਵੇ ਮੈਂ ਰੀਝ ਨਾਲ ਮੰਡਿਆ। ਕਿਹਦੇ ਕਿਹਦੇ ਕੋਲ ਉਹਨੇ ਮੈਨੂੰ ਨਹੀਂ ਸੀ ਭੰਡਿਆ, ਕੱਲਾ ਕੱਲਾ ਅੰਗ ਵੇ ਮੈਂ ਰੀਝ ਨਾਲ ਮੰਡਿਆ। ਨਾਲੇ ਗੁੱਤਣੀ ਵੀ ਫੜ ਕੇ ਘੁਮਾਈ ਰਾਤ ਨੂੰ, ਵੇ ਮੈਂ ਪੇਟੀ ਉਹਲੇ ਸੱਸ ਖੜਕਾਈ ਰਾਤ ਨੂੰ, ਵੇ ਮੈਂ ਪੇਟੀ ਉਹਲੇ ਸੱਸ ਖੜਕਾਈ ਰਾਤ ਨੂੰ, ਵੇ ਮੈਂ ਹੱਸ ਹੱਸ ਸੱਸ ਖੜਕਾਈ ਰਾਤ ਨੂੰ। ਗੱਲ ਗੱਲ ਉੱਤੇ ਜਿਹੜੀ ਪੁੱਠਾ ਸੀ ਵੇ ਬੋਲਦੀ, ਹੁਣ ਉਹ ਬੁਲਾਏ ਤੋਂ ਵੀ ਮੂੰਹ ਨਹੀਂ ਉਹ ਖੋਲਦੀ। ਗੱਲ ਗੱਲ ਉੱਤੇ ਜਿਹੜੀ ਪੁੱਠਾ ਸੀ ਵੇ ਬੋਲਦੀ, ਹੁਣ ਉਹ ਬੁਲਾਏ ਤੋਂ ਵੀ ਮੂੰਹ ਨਹੀਂ ਉਹ ਖੋਲਦੀ। ਉਹਦੀ ਕੁੱਟ ਕੁੱਟ ਬੂਥੀ ਮੈਂ ਸਜਾਈ ਰਾਤ ਨੂੰ, ਵੇ ਮੈਂ ਪੇਟੀ ਉਹਲੇ ਸੱਸ ਖੜਕਾਈ ਰਾਤ ਨੂੰ, ਵੇ ਮੈਂ ਪੇਟੀ ਉਹਲੇ ਸੱਸ ਖੜਕਾਈ ਰਾਤ ਨੂੰ, ਵੇ ਮੈਂ ਹੱਸ ਹੱਸ ਸੱਸ ਖੜਕਾਈ ਰਾਤ ਨੂੰ। ਤੂੰ ਸੀਗਾ ਬਾਹਰ ਰਾਤੀ, ਬਾਪੂ ਵੀ ਨਾ ਘਰ ਸੀ, ਫੂਲਾਂ ਦੇਵੀ ਵਾਂਗ ਮੈਨੂੰ ਕਿਸੇ ਦਾ ਨਾ ਡਰ ਸੀ। ਤੂੰ ਸੀਗਾ ਬਾਹਰ ਰਾਤੀ, ਬਾਪੂ ਵੀ ਨਾ ਘਰ ਸੀ, ਫੂਲਾਂ ਦੇਵੀ ਵਾਂਗੂ ਮੈਨੂੰ ਕਿਸੇ ਦਾ ਨਾ ਡਰ ਸੀ। ਫੱਫੇ ਕੁੱਟਣੀ ਦੀ ਰੇਲ ਬਣਾਤੀ ਰਾਤ ਨੂੰ, ਵੇ ਮੈਂ ਪੇਟੀ ਉਹਲੇ ਸੱਸ ਖੜਕਾਈ ਰਾਤ ਨੂੰ, ਵੇ ਮੈਂ ਪੇਟੀ ਉਹਲੇ ਸੱਸ ਖੜਕਾਈ ਰਾਤ ਨੂੰ, ਵੇ ਮੈਂ ਹੱਸ ਹੱਸ ਸੱਸ ਖੜਕਾਈ ਰਾਤ ਨੂੰ।
ਮੇਰੇ ਵੀ ਤਾਂ ਦਾਨੀ ਕੋਈ ਹੈਗੇ ਅਰਮਾਨ ਵੇ, ਫੁੱਲੋਂ ਮਿੱਠੀ ਵਾਲਿਆ ਤੂੰ ਨਹੀਂਓ ਅਣਜਾਣ ਵੇ। ਮੇਰੇ ਵੀ ਤਾਂ ਦਾਨੀ ਕੋਈ ਹੈਗੇ ਅਰਮਾਨ ਵੇ, ਫੁੱਲੋਂ ਮਿੱਠੀ ਵਾਲਿਆ ਤੂੰ ਨਹੀਂਓ ਅਣਜਾਣ ਵੇ। ਕਿਵੇਂ ਬੋਲਣਾ ਹੈ ਦਿੱਤੀ ਸਿਖਲਾਈ ਰਾਤ ਨੂੰ ਵੇ, ਮੈਂ ਪੇਟੀ ਉਹਲੇ ਸੱਸ ਖੜਕਾਈ ਰਾਤ ਨੂੰ। ਵੇ ਮੈਂ ਪੇਟੀ ਉਹਲੇ ਸੱਸ ਖੜਕਾਈ ਰਾਤ ਨੂੰ। ਵੇ ਮੈਂ ਹੱਸ ਹੱਸ ਸੱਸ ਖੜਕਾਈ ਰਾਤ ਨੂੰ। ਵੇ ਮੈਂ ਹੱਸ ਹੱਸ ਸੱਸ ਖੜਕਾਈ ਰਾਤ ਨੂੰ।